ਵੇਚਦਾ ਅੱਛਾ ਹਾਂ ਕੁਰਾਲੀ ਦੇ ਮਹੰਤਾਂ ਨੂੰ ਵੇਚ ਤੁਸੀਂ ਕਿੰਨੇ ਫਿਰ ਤੁਹਾਡਾ ਆਪਣਾ ਕਿੰਨੇ ਜਾਣੇ ਤੁਸੀਂ ਸਾਰੇ ਅਸੀਂ ਹੈਗੇ ਆ ਅਸੀਂ ਦੋ ਮੇਲ ਹੈਗੇ ਆ ਇਹ ਸਾਡੇ ਚੇਲੇ ਆ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਹੱਕ ਸੀ ਉਹ ਤਾਂ ਇਲਾਕਾ ਉਹਦਾ ਵੇਚਦਾ ਹਾਂ ਹਾਂ ਜੀ ਹੁਣ ਤੁਹਾਨੂੰ ਸਰਕਾਰ ਫਿਰ ਕੀ ਕਹਿ ਰਹੀ ਹੈਗਾ ਪ੍ਰਸ਼ਾਸਨ ਨੇ ਉਹਨੂੰ ਕੁਝ ਤਾਂ ਪ੍ਰਸ਼ਾਸਨ ਨੇ ਤਾਂ ਅਜੇ ਤੱਕਾਨੂੰ ਕੁਝ ਵੀ ਨਹੀਂ ਕਿਹਾ ਹੈਗਾ ਤੁਹਾਡਾ ਜਿਹੜਾ ਤੁਸੀਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਸਭ ਤੋਂ ਤੁਹਾਡੀ ਸਪੋਰਟ ਦੇ ਵਿੱਚ ਲੋਕ ਪਤਾ ਕੌਣ ਖੜਨਗੇ ਇਹ ਮੈਂ ਉਥੋਂ ਦੇ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਦੇਖੋ ਜੇ ਲੋਕਾਂ ਨੂੰ ਪਬਲਿਕ ਦੇ ਉੱਪਰ ਕੋਈ ਚੀਜ਼ ਨਹੀਂ ਜੇ ਹੁਣ ਅਸੀਂ ਕਹਿ ਦਈਏ ਹੁਣ ਤੁਸੀਂ ਮੇਰੇ ਘ ਜਿਹੜਾ ਤੁਹਾਡਾ ਹੱਕ ਆ ਹੈਨਾ ਇਸ ਕਰਕੇ ਜਿਹੜਾ ਜਿਹੜਾ ਲੋਕਾਂ ਨੇ ਉਹਨਾਂ ਨੂੰ ਕਨਕਾਰਦਾ ਇਹ ਮਸਲੇ ਦੇ ਵਿੱਚ ਇੱਕ ਮਿੰਟ ਖਰਚੋ ਯਾਰ ਇਹ ਮਸਲੇ ਦੇ ਵਿੱਚ ਛੋਟੇ ਨਾਲ ਲੋਕ ਖੜ ਕੇ ਛੋਟਾ ਕੱਖ ਨਹੀਂ ਵਿਗਾ ਸਕਦੇ ਜਿਹੜਾ ਮੈਂ ਲੋਕਾਂ ਨੂੰ ਕਿਉਂਕਿ ਪਹਿਲਾਂ ਸਾਨੂੰ ਸਰਪੰਚ ਨੇ ਲਿਖ ਕੇ ਦਿੱਤਾ ਨਾ ਜੀ ਹੁਣ ਉਹਨਾਂ ਨੇ ਰੱਦ ਕਰਤਾ 18 18 ਪੰਨਿਆਂ ਨੇ ਲਿਖ ਕੇ ਦਿੱਤਾ ਰੱਦ ਕਿਉਂ ਨਹੀਂ ਕਰਤਾ ਉਹ ਕਹਿੰਦੇ ਸਰਪੰਚ ਅਸੀਂ ਉੱਥੇ ਬਲਾਕ 'ਚ ਜਾ ਕੇ ਕਹਿੰਦੇ ਅਸੀਂ ਰੱਦ ਕਰਵਾਇਆ ਹੈ ਸਰਪੰਚ ਕਹਿੰਦੇ ਹਾਂ ਜੀ ਸਰਪੰਚ ਹੁਣ ਤੁਹਾਨੂੰ ਕੀ ਕਹਿ ਰਹੇ ਨੇ ਜੀ ਸਰਪੰਚ ਕਹਿੰਦੇ ਆ ਭਾਈ ਤੁਹਾਡਾ ਆਪਸ ਦਾ ਮੈਟਰ ਹੈ ਦੋਨਾਂ ਦਾ ਦਿੱਲੀ ਵਾਲਿਆਂ ਦਾ ਵੀ ਤੁਸੀਂ ਜਾਣੋ ਦਿੱਲੀ ਵਾਲੇ ਅਸੀਂ ਵਿਚਾਲੇ ਨਹੀਂ ਆਂਦੇ ਪਰਪਤਨ ਲਿਖਿਆ ਨਹੀਂ ਸਰਪੰਚ ਹੁਣ ਥੂਡੀ ਸਪੋਰਟ ਦੇ ਵਿੱਚ ਨਹੀਂ ਕੋਈ ਉਹ ਤਾਂ ਹੀ ਲਿਖ ਕੇ ਦੇਗੇ ਜੋ ਕਿ ਤੁਹਾਨੂੰ ਚਾਹੀਦਾ ਹੈ ਸਾਡੇ ਵੱਲੋਂ ਤੁਸੀਂ ਵੀ ਮੰਗੋ ਉਹ ਵੀ ਮੰਗਣ ਸਾਨੂੰ ਕੋਈ ਮਤਲਬ ਨਹੀਂ ਹਾਂਜੀ ਉਹ ਤਾਂ ਜਦੋਂ ਦਰਸੇ ਜੀ ਹਾਂ ਧੰਕੇ ਦਰਗੇ ਸਾਡੇ ਕੋਲ ਵੀ ਨਹੀਂ ਵੀ ਇਹ ਸਭ ਕੁਝ ਹੈ ਸਾਨੂੰ ਖੁੱਲੀ ਖੁੱਲੀ ਚੈਲੰਜ ਕਰਦੇ ਆ ਥੋੜਾ ਅਸੀਂ ਤੁਹਾਡੇ ਘਰੇ ਆ ਕੇ ਤੁਹਾਡੀ ਲੱਤਾਂ ਸਾਰੇ ਸਾਰੇ ਉਹ ਘਟੋ ਘਟ 50 ਨੇ ਜੀ ਦਿੱਲੀ ਤੋਂ ਆਏ ਨੇ ਜੀ ਇਹੋ ਨਾਲ ਵੀਡੀਓ ਵੀ ਨਹੀਂ ਜੀ ਮਦਰਾਸ ਤੋਂ ਕੁਝ ਨਹੀਂ ਤੋਂ ਆਇਆ ਆਏ ਹੋਏ ਤੁਸੀਂ ਮੇਰੇ ਨਾਲ ਹੀ ਆਏ ਹੋ ਹਾਂਜੀ ਹਾਂਜੀ ਇਹ ਸਾਰੇ ਸਾਡੇ ਨਾਲ ਹੀ ਆਏ ਅੱਛਾ ਤੁਸੀਂ ਕਿਹੜੇ ਪਿੰਡ ਤੋਂ ਮੈਂ ਜਲੰਧ ਤੋਂ ਆ ਜੀ ਤੁਸੀਂ ਮੈਂ ਭਾਈ ਗੁਰਮੀਤੌਰ ਨਾਲ ਆਏ ਹਾਂ ਬਾਦਰਪੁਰ ਤੋਂ ਅੱਛਾ ਨਾਲ ਭਾਈ ਹਾਂ ਇਹ ਤਾਂ ਲੋਕਾਂ ਨੂੰ ਬੇਨਤੀ ਆ ਮੇਰੀ ਜਿਨ੍ਹਾਂ ਦਾ ਵੀ ਇਹਨਾਂ ਦਾ ਹੱਕ ਆ ਤਾਂ ਇਹਨਾਂ ਨੂੰ ਪਹਿਲਾ ਹੱਕ ਤਾਂ ਇਹਨਾਂ ਨੂੰ ਦੇਣਾ ਚਾਹੀਦਾ ਕਿਉਂਕਿ ਜਿਹੜੇ ਇਹ ਲੋਕ ਨੇਗੇ ਇਹ ਲੋਕਾਂ ਦਾ ਅੱਜ ਤੋਂ ਹੀ ਸਾਧੀਆਂ ਤੋਂ ਸਤਿਕਾਰ ਹੁੰਦਾ ਆ ਰਿਹਾ ਜੀ ਜੀ ਠੀਕ ਆ ਇਹਨਾਂ ਨੂੰ ਪਰਮਾਤਮਾ ਨੇ ਡਿਊਟੀ ਇਹਨਾਂ ਦੀ ਲਾਈ ਆ ਜਿਹੜੀ ਪਰਮਾਤਮਾ ਨੇ ਡਿਊਟੀ ਲਾਈ ਆ ਇਹਨਾਂ ਦੀ ਇਹ ਕੋਈ ਕਿਸੇ ਬੰਦੇ ਨੇ ਡਿਊਟੀ ਨਹੀਂ ਲਾਈ ਹੋਈ ਹੈ ਨਾ ਇਹਨਾਂ ਦਾ ਆਪਾਂ ਸਦੀਆਂ ਤੋਂ ਸੁਣਦੇ ਆ ਆ ਸਾਰੇ ਸਤਿਕਾਰ ਇਹਨਾਂ ਦਾ ਕਰਦੇ ਨੇਗੇ ਆਪਣਾ ਅਸੀਂ ਸਾਰੇ ਥਾਮਾਂ ਦੇ ਨਾਲ ਸਤਿਕਾਰ ਕੀਤਾ ਜਾਂਦਾ ਪਰਪਰਾਹੀ ਪ੍ਰਾਣੀ ਪਰਪਰਾ ਪ੍ਰਾਣੀ ਹਾਂਜੀ ਪਰ ਤਾਂ ਕਿ ਇਹ ਪਿੰਡ ਹੁੰਦੇ ਆ ਜੀ ਆਪਣੇ ਖੁਸ਼ੀਆਂ ਵੰਡਣ ਵਾਸਤੇ ਪਿੰਡ ਹੁੰਦੇ ਆ ਇਹ ਨਹੀਂ ਕਿ ਕਿ ਬਿਜ਼ਨਸ ਤੌਰ ਤੇ ਇਹਨਾਂ ਨੇ ਬਿਜ਼ਨਸ ਤੌਰ ਕਰ ਰੱਖੇ ਨੇ ਪਿੰਡਾਂ ਦੇ ਹਾਂਜੀ ਇਹਨਾਂ ਦੇ ਬਿਜ਼ਨਸ ਤੌਰ 'ਤੇ ਕੋਈ ਕਰੋੜ ਦਾ ਵੇਚ ਦਿੰਦਾ ਕੋਈ 70 ਲੱਖ ਦਾ ਵੇਚ ਦਿੰਦਾ ਇਹਨਾਂ ਨੇ ਇਹ ਬਿਜ਼ਨਸ ਬੰਦ ਕਰੇ ਜਾਂਦੇ 50 ਲੱਖ 'ਚ ਵੇਚ ਦਿੰਦਾ ਇਹ ਤਾਂ ਇੱਥੇ ਇੱਥੇ ਲੋਕਾਂ ਦੀ ਆਸ ਨੂੰ ਬਿਕ ਲੋਕਾਂ ਦੀ ਜੁੜੀਆਂ ਹੋਈਆਂ ਭਾਵਨਾ ਨੇ ਹਾਂਜੀ ਹਾਂਜੀ ਕਿ ਅਸੀਂ ਉਹਨਾਂ ਨੂੰ ਵਧਾਈ ਦੇਣੀ ਆ ਹਰ ਖੁਸ਼ੀ ਦੇ ਵਿੱਚ ਖਾਵਲ ਹੋਣਾ ਇਹ ਮੈਂ ਚੀਜ਼ ਦੇਖੀ ਆ ਨਾ ਇਥੋਂ ਨਾਲ ਇੱਕ ਗੱਲ ਆ ਆਪਣਾ ਨਾ ਮੈਨੇ ਆਪ ਦੇਖਿਆ ਆ ਸਾਡੇ ਤਰਨਾਲ ਵਾਲੇ ਪਿੰਡ ਦੀ ਧਾਰਨਾ ਉਹਨਾਂ ਦੇ ਪਤਾ ਨਹੀਂ ਚਲੋ ਉਹਨਾਂ ਦੀ ਉਹਨਾਂ ਦੇ ਬੱਚੀਆਂ ਸੀਗੀਆਂ ਕੁੜੀਆਂ ਮੁੰਡਾ ਨੂੰ ਮੈਂ ਫਰਕ ਤਾਂ ਕੋਈ ਸਮਝਦਾ ਨਹੀਂ ਪਰ ਜਦੋਂ ਉਹ ਦੂਸਰੇ ਘਰ ਦੇ ਵਿੱਚ ਨੱਚਣ ਆਏ ਸੀਗੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਵਚਨ ਕਰਕੇ ਉਹ ਤੁਹਾਡੇ ਪੁੱਤ ਹੋਊਗਾ ਹਾਂਜੀ ਹਾਂਜੀ ਉਹਨਾਂ ਨੂੰ ਵਚਨ ਕਰਕੇ ਉਹਨਾਂ ਦਾ ਵਚਨ ਪੂਰਾ ਹੋ ਛੋੜੇ ਵਚਨ ਵੀ ਪੂਰੇ ਹੋਣ ਹਾਂਜੀ ਕਿਉਂ ਨਹੀਂ ਜੀ ਅਸੀਂ ਆਪਣੇ ਘਰ ਨੂੰ ਜਿੰਦਾ ਮਾਰ ਕੇ ਤੁਹਾਡੇ ਘੁੱਟੇ ਬਹੁਤ ਯਾਸ ਕਰਦੇ ਆ ਕਿਉਂ ਨਹੀਂ ਜੀ ਹਾਂ ਗੋਡੀਆਂ ਸੁੱਖਾ ਮੰਗ ਰਹੀਆਂ ਸੀ ਮੈਂ ਤਾਂ ਦਾ ਕੰਮ ਇਹ ਹੁੰਦਾ ਜੀ ਘਰ ਘਰ ਜਾ ਕੇ ਖੁਸ਼ੀਆਂ ਮਨਾਈਏ ਮਤਵੇ ਕੰਮ ਨਹੀਂ ਆਏਗਾ ਕੋਈ ਬਾਹਰ ਦੂ ਦਿੱਲੀ ਤੋਂ ਆ ਕੇ ਗੁੰਡਾਗਰਦੀ ਕਰੇਗੀ ਕਿਸੇ ਦੀ ਰੋਟੀ ਚਨੀ ਜਾ ਰਹੀ ਜੀ ਇਹ ਮੰਗਰ ਖਾਣ ਵਾਸਤੇ ਹੁੰਦੇ ਆ ਠੀਕ ਇਹਨਾਂ ਨੂੰ ਪ੍ਰਾਪਰਟੀ ਵੀ ਸਮਝ ਸਕਦੇ ਆਪਾਂ ਪ੍ਰਾਪਰਟੀ ਥੋੜੀ ਹੁੰਦੀ ਆ ਮੈਂ ਮਸਲਾ ਸਮਝ ਲੈਣਾ ਇੱਕ ਵਾਰ ਉਹ ਲੋਕਾਂ ਨੂੰ ਜਾ ਕੇ ਫਿਰ ਅਪੀਲ ਕਰੂੰਗਾ ਜਦੋਂ ਮੈਨੂੰ ਮਸਲਾ ਸਮਝ ਆ ਗਿਆ ਮੈਂ ਲੋਕਾਂ ਨੂੰ ਜਾ ਕੇ ਅਪੀਲ ਕਰੂੰਗਾ ਜੇ ਲੋਕਾਂ ਤੋਂ ਵੱਡਾ ਕੁਝ ਨਹੀਂ ਹੈ ਜੋ ਲੋਕੀ ਹੀ ਜਿਦੋਂ ਹੁਣ ਫਰਜ਼ ਕਰੋ ਸਾਡੇ ਪਿੰਡ ਦੀ ਗੱਲ ਆ ਹੁਣ ਮੈਂ ਆਪਣੇ ਪਿੰਡ ਦੀ ਗੱਲ ਕਰਾਂ ਜਿਵੇਂ ਹੁਣ ਤੁਹਾਡਾ ਜਿਨ੍ਹਾਂ ਨੂੰ ਮੈਨੂੰ ਪਤਾ ਵੀ ਉਹਨਾਂ ਕੋਲੇ ਇਹ ਇਲਾਕਾ ਮੇਰੇ ਪਿੰਡ ਦੇ ਵਿੱਚ ਕਿਸੇ ਨੂੰ ਮੈਂ ਆਪਦੇ ਬੜ ਨਹੀਂ ਦੇ ਸਕਦਾ ਮੈਂ ਆਪਣੇ ਪਿੰਡ ਦੇ ਵਿੱਚ ਆਪਾਂ ਇਥੋਂ ਦੇ ਇਲਾਕੇ ਇਲਾਕੇ ਦੇ ਵਾਲੇ ਪਿੰਡਾਂ ਦੇ ਮੈਂ ਆਪਦੀ ਅਪਰੋਚ ਰੱਖਦਾ ਜਿਹਦਾ ਹੱਕਾਂ ਨੂੰ ਮਿਲਣਾ ਚਾਹੀਦਾ ਹੁਣ ਇਹ ਲੋਕਾਂ ਨੂੰ ਆਪਾਂ ਜਾ ਕੇ ਅਪੀਲ ਕਰਾਂਗੇ ਵੀ ਜਿਹਦਾ ਭਾਈ ਹੱਕਾਂ ਨੂੰ ਮਿਲਣਾ ਚਾਹੀਦਾ ਹਾਂਜੀ ਹਾਂਜੀ ਵੈਸੇ ਮੈਨੂੰ ਲੱਗਦਾ ਆ ਜੇ ਆ ਵੀਡੀਓ ਬਣਾਈ ਜਾਂਦਾ ਤੁਹਾਡੀ ਗੱਲ ਇਹ ਲੋਕਾਂ ਤੱਕ ਪਹੁੰਚ ਜਾਵੇ ਤੇ ਗਰੁੱਪਾਂ ਜੀ ਪਾ ਦਿਓ ਸਾਰੇ ਥਾਵਾਂ ਤੇ ਪਹੁੰਚ ਪਾ ਦਿਓ ਇਹਨਾਂ ਵਿਜਿਨਸ ਬਣਾਇਆ ਜਾਵੇ ਜੀ ਜੋ ਮੰਗਲਖਾਨ ਵਾਲਾ ਜੀ ਆਪਰਾਸਤ ਵਿੱਚ ਮਿਲਿਆ ਹੁੰਦੀ ਆ ਇਹ ਇੱਕ ਭਾਵਨਾ ਲੋਕਾਂ ਦੀ ਹੁੰਦੀ ਆ ਇਹ ਜਿਹੜੇ ਜਿਹੜੇ ਪਿੰਡਾਂ ਦੇ ਥੋੜੇ ਮੋٹے ਮੋٹے ਪਿੰਡ ਨਾ ਆ ਜਾਂਦੇ ਨੇ ਥੋੜੇ ਹਾਂਜੀ ਹਾਂਜੀ ਜੀ ਤਾੰਦਪੁਰਾ ਹੋ ਗਿਆ ਸਧਾਨੀ ਤਲਵਾੜਾ ਤਲਵਾੜੀ ਮੁੰਦਣੀ ਆ ਕੜੈਲ ਨੜੈਲ ਸੋਰੀ ਨੜੈਲ ਤੇ ਉਦੇਪੁਰ ਕਾਸੀਪੁਰ ਹਾਂਜੀ ਜਾਖਲ ਬੁਸ਼ੈਰ ਹਿਮਕੁਦਨੀ ਹਿੰਮਤਪੁਰਾ ਇਹ ਪਿੰਡ ਨੇ ਜੀ ਤੱਤਵਾਲ ਹੋ ਗਿਆ ਚਿੱਲੇਵਾਲ ਹੋ ਗਿਆ ਜੀ ਇਹ ਪਿੰਡ ਨੇ ਜੀ ਹਾਂਜੀ ਮੇਰੀ ਇਹ ਪਿੰਡਾਂ ਦੇ ਮੇਰੇ ਸਤਿਕਾਰਯੋਗ ਸਰਪੰਚ ਸਾਹਿਬਾ ਨੂੰ ਬੇਨਤੀ ਆ ਵੀ ਮਸਲਾ ਤੁਹਾਡੇ ਦੇ ਖੜਾ ਵੀ ਇਹ ਇਹ ਲੋਕਾਂ ਦਾ ਇਹ ਲੋਕ ਨੇ ਜਿਹੜੇ ਇਹਨਾਂ ਨੂੰ ਕੁਦਰਤ ਵੱਲੋਂ ਰੱਬ ਵੱਲੋਂ ਇੱਕ ਬਖਸ਼ਿਸ਼ ਆ ਠੀਕ ਹੈ ਨਾ ਗੱਲ ਮੰਗ ਕੇ ਖਾਣ ਦੀ ਵੀ ਆਪਾਂ ਜਾਂ ਕਿਸੇ ਹੋਰ ਕੋਲੋਂ ਤਿਆਰ ਨਹੀਂ ਕਰੀ ਵੀ ਤੇ ਹਰ ਇੱਕ ਦੀ ਖੁਸ਼ੀ ਦੇ ਵਿੱਚ ਸਾਂਭਲ ਹੁੰਦੇ ਨੇ ਕਿ ਇਹ ਲੋਕ ਬੜੇ ਇਹ ਲੋਕ ਬੜੇ ਚੰਗੇ ਲੋਕ ਨੇਗੇ ਹਨ ਇਸ ਕਰਕੇ ਸਰਪੰਚ ਸਾਹਿਬ ਜਿੰਨਾ ਵੀ ਸਤਿਕਾਰਯੋਗ ਜਿੰਨਾਂ ਕੋਲ ਹੀ ਮੇਰੀ ਵੀਡੀਓ ਜਾਂਦੀ ਆ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਹਰਿਆਣਾ ਆਪਾਂ ਸਾਰੇ ਭਰਾ ਇਕੱਠੇ ਆਂ ਕਿਸਾਨੀ ਲਈ ਮੈਨੂੰ ਹਰ ਇੱਕ ਥਾਂ ਤੇ ਤੁਸੀਂ ਲੜਦੇ ਦੇਖਦੇ ਹੀ ਹੋ ਮੈਂ ਲੋਕਾਂ ਲਈ ਲੜਦਾ ਪਰ ਜੇ ਇਹਨਾਂ ਦਾ ਹੱਕ ਬਣਦਾ ਤਾਂ ਤੁਸੀਂ ਉਹ ਹੱਕ ਦੇ ਪੈਰਾ ਜ਼ਰੂਰ ਦਿਓ ਤੇ ਇਹਨਾਂ ਨੂੰ ਤੁਸੀਂ ਇਹਨਾਂ ਦਾ ਇਨਸਾਫ ਤੁਸੀਂ ਸਰਪੰਚਾਂ ਨੇ ਕਰਨਾ ਮੇਰੀ ਸਤਿਕਾਰਯੋਗ ਸਰਪੰਚ ਸਾਹਿਬ ਸਾਨੂੰ ਨੂੰ ਬੇਨਤੀ ਆ ਤੁਸੀਂ ਮਸਲਾ ਹੱਲ ਕਰ ਦੋ ਕਿਉਂਕਿ ਤਾਂ ਇਹਨਾਂ ਨੂੰ ਭੜਕਣ ਦੀ ਲੋੜ ਹੀ ਨਹੀਂ ਹੈ ਜੇਕਰ ਇਹ ਇਹ ਲੋਕਲ ਨੇਗੇ ਇਹ ਲੋਕਲ ਨੇ ਤਾਂ ਇਹਨਾਂ ਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ ਬਾਹਰੋਂ ਆ ਕੇ ਕੋਈ ਬੰਦਾ ਤਾਂ ਕਰੇ ਤਾਂ ਇਹਨਾਂ ਦੀ ਰੋਜੀ ਰੂਟੀ ਤੇ ਲੱਤ ਮਾਰੇ ਤਾਂ ਉਹ ਮਾੜੀ ਗੱਲ ਹੈ ਕੋਈ ਬੰਦਾ ਬਾਹਰੋਂ ਆ ਕੇ ਰੋਜੀ ਰੂਟੀ ਤੇ ਲੱਤ ਮਾਰਦਾ ਉਹ ਗਲਤ ਗੱਲ ਹੈ ਜੇ ਹੁਣ ਮੈਂ ਉਹਦੀ ਗੱਲ ਕਰਾਂ ਮੈਂ ਉਹਦੇ ਪਿੰਡ ਦੇ ਵਿੱਚ ਜਿਹਦਾ ਹੱਕ ਬਣਦਾ ਉਹਨੂੰ ਨਾ ਮਿਲੇ ਤਾਂ ਬਾਹਰੋਂ ਹੁੰਦੇ ਮੈਂ ਤਾਂ ਗਲਤ ਗੱਲ ਹੈ ਫਿਰ ਇਹ ਕਿੱਥੇ ਜਾਣਗੇ ਲੋਕ ਹਨਾ ਇਸ ਕਰਕੇ ਇਹ ਮੇ ਸਤਿਕਾਰਯੋਗ ਨੂੰ ਮੇਰੀ ਇਸ ਜਰੂਰ ਇਸ ਗੱਲ ਤੇ ਗੌਰ ਕਰਨਗੇ ਬਾਕੀ ਤੁਸੀਂ ਚੰਗਾ ਇਨਸਾਫ ਕਰੋਗੇ ਮੇਰੀ ਮੈਨੂੰ ਉਮੀਦ ਆ ਤੁਹਾਡੇ ਤੋਂ ਧੰਨਵਾਦ ਸਾਡੀ ਵੀ ਇਹੀ ਹੱਥ ਬੰਨ ਕੇ ਬੇਨਤੀ ਹੈ ਜੀ ਸਾਡਾ ਅਨਸਾਦੀ ਕਾਇਆਨੀ ਕੀਤਾ ਜਾਵੇ ਅਸੀਂ ਵੀ ਇਹੀ ਹੱਥ ਬੰਨ ਕੇ ਤੁਹਾਨੂੰ ਬਾਰ-ਬਾਰ ਫੋਨ ਕਰਕੇ ਇਹ ਕਹਿੰਦੇ ਹੋ ਤੁਸੀਂ ਬਾਹਰ ਚੱਲ ਜਾਓ ਹੋਰ ਕਿਤੇ ਚੇਲੇ ਹੋ ਜਾਵੇਂ ਅਸੀਂ ਕਿਉਂ ਹੋ ਜਾਈ ਜਿਸੇ ਲੋਕਲ ਬੱਚੇ ਆ ਉਥੋਂ ਦੇ ਹੈ ਨਾ ਸਾਡੇ ਫਰੂਫ ਆਧਾਰ ਕਾਰਡ ਵੋਟ ਕਾਰਡ ਸਾਡੇ ਸਾਡੇ ਰਾਤ ਨੂੰ ਕਰ ਸਾਡੇ ਉਥੋਂ ਦੇ ਆ ਅਸੀਂ ਬਾਹਰ ਕਿਉਂ ਜਾਈਏ ਹੈ ਨਾ ਜੀ ਸਾਟੇ ਵਾਲੇ ਬੰਦੇ ਨਗਰ ਕਹੜੀ ਅਛੀ ਰਾਮ ਕੇ ਖਾਨ ਦਿੱਤਾ ਜਾਂਦਾ ਜੀ ਹੋਰ ਵਾਰ ਕਿੱਥੇ ਜਾਵਾਂਗੇ ਅਸੀਂ ਇਤੋਂ ਮੰਗ ਮੰਗ ਕੇ ਦਿੱਲੀ ਲੈ ਕੇ ਜਾ ਰਹੇ ਨਹੀਂ ਜਾਣ ਦੀ ਇਜਾਜ਼ਤ ਨਹੀਂ ਹੈ ਕਿ ਉਹਨਾਂ ਉਹ ਦਿੱਲੀ ਵਾਲੇ ਇੱਥੇ ਮੰਗ ਮੰਗ ਕੇ ਲੈ ਜਾਣ ਦੀ ਜਾਣ ਦੀ ਇਜਾਜ਼ਤ ਹੈ ਕਿ ਉਹਨਾਂ ਨੂੰ ਨਹੀਂ ਗਲਤ ਕਰ ਲਾ ਜੀ ਫਿਰ ਕੋਈ ਗੱਲ ਨਹੀਂ ਤੁਹਾਡਾ ਮਸਲਾ ਪੱਕਾ ਨਿਕਲ ਕੇ ਆਊਗਾ ਹਾਲੇ ਪਾਪਾ ਕਿਰਪਾ ਕਰੇ ਇਹ ਆਵਾਜ਼ ਪੂਰੇ ਥਾਂ ਤੇ ਪਾਉਣ ਦੀ ਹੈ ਸਰਪੰਚ ਸਾਹਿਬਾਂ ਨੂੰ ਆਪਾਂ ਬੇਨਤੀ ਕਰੀ ਹੈ ਪੱਕਾ ਉਹਨਾਂ ਨੂੰ ਇਸ ਗੱਲ ਤੇ ਮੇਰੀ ਗੌਰ ਕਰਨਗੇ ਕਿਉਂਕਿ ਮੈਂ ਉਹ ਉਦੋਂ ਸਰਪੰਚ ਨੇ ਜਾਂ ਕਿਸਾਨ ਹੋਣਗੇ ਜਾਂ ਮਜ਼ਦੂਰ ਹੋਣਗੇ ਉਹਨਾਂ ਦਾ ਮਸਲਾ ਸੌਣਾ ਹੀ ਰਹਿਣਾ ਉਹ ਸਰਪੰਚ ਸਾਰੇ ਮੇਰੇ ਆਪਣੇ ਨੇ ਮੇਰੇ ਭਰਾ ਨੇ ਕਿਸਾਨਾਂ ਨੂੰ ਤਾਂ ਦਿੱਲੀ ਜਾਣ ਨਹੀਂ ਦਿੰਦੇ ਹਾਂ ਔਰ ਗੰਦਲੀਆਂ ਕੇਦਰ ਪੰਜਾਬ ਮਾਸ ਕੇ ਕਿੰਨਾ ਕਰ ਰਹੇ ਨੇ ਕੱਲ ਪਹੁੰਚ ਕੇ ਉਹਨਾਂ ਨੂੰ ਸਾਫ਼ ਕਰਾਂਗੇ ਬੜਾ ਪੱਕਾ ਮੈਨੂੰ ਉਹਨਾਂ ਤੋਂ ਉਮੀਦ ਆ ਪੂਰੀ ਸਰਪੰਚਾਂ ਦੇ ਹਾਂ ਮੇਰਾ ਵੀ ਧੰਨਵਾਦ ਤੁਹਾਡਾ ਮੇਰਾ ਇੱਕ ਲੰਘ ਮੀਟਰ ਹੈ ਜੀ